ਸਿੰਘ ਸਭਾ ਗੁਰਦੁਆਰਾ ਪਿੰਡ ਮਹਿਰਮਪੁਰ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਕਿ ਪਿੰਡ ਮਹਿਰਮਪੁਰ ਜਿਹੜੀ ਇਹ ਛਬੀਲ ਲਗਾਈ ਗਈ ਆ ਠੰਡੇ ਮਿੱਠੇ ਜਲ ਦੀ, ਸੇਵਾਦਾਰ ਜਿਹੜੇ ਆ ਉਹ ਬਖੂਬੀ ਜਿਹੜੀ ਆ ਉਹ ਸੇਵਾ ਨਿਭਾ ਰਹੇ ਨੇ। ਹਾਂਜੀ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ। ਇਹ ਜੀ ਕਿਹਨਾਂ ਵੱਲੋਂ ਲਗਾਈ ਜਾ ਰਹੀ ਆ ਜੀ?
ਸਮੂਹ ਨਗਰ ਨਿਵਾਸੀ ਮਹਿਰਮਪੁਰ ਤੇ ਗੁਰਦੁਆਰਾ ਸਿੰਘ ਸਭਾ ਵੱਲੋਂ
ਲਗਾਈ ਜਾ ਰਹੀ ਆ। ਠੀਕ ਆ ਜੀ, ਇਹ ਦੇਖ ਰਹੇ ਸਰਪੰਚ ਸਾਹਿਬ ਜਿਹੜੇ ਆ ਇਸ ਪਿੰਡ ਦੇ, ਆਪ ਖੁਦ ਜਿਹੜਾ ਹੈ ਛੋਲਿਆਂ ਦਾ ਜਿਹੜਾ ਪ੍ਰਸ਼ਾਦ ਆ ਉਹ ਵਰਤਾ ਰਹੇ ਨੇ। ਔਰ ਸਾਡੀ ਕੋਸ਼ਿਸ਼ ਰਹਿੰਦੀ ਹੈਗੀ ਆ, ਔਰ ਰਸ਼ ਕਾਫੀ ਹੈਗਾ ਆ ਕਿਉਂਕਿ ਗਰਮੀ ਦਾ ਮੌਸਮ ਹੈਗਾ, ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਜਿਹੜੇ ਆ ਉਹ ਨਿਭਾ ਰਹੇ ਨੇ। ਮੇਰੀ ਕੋਸ਼ਿਸ਼ ਆ ਵੀ ਜਿੰਨੇ ਸੇਵਾਦਾਰ ਨੇ ਉਹ ਵੀ ਕੈਮਰੇ ਦੇ ਵਿੱਚ ਜ਼ਰੂਰ ਜਿਹੜੇ ਕਵਰ ਕਰਾਂ। ਔਰ ਸਾਡੀ ਕੋਸ਼ਿਸ਼ ਹੈਗੀ ਆ ਕਿ ਤੁਹਾਨੂੰ A to Z ਜਿਹੜੀ ਹੈਗੀ ਆ, ਜੋ ਵੀ ਹੈਗਾ ਇੱਥੇ ਸੇਵਾਦਾਰ ਆਪਣੇ ਵੱਲੋਂ ਸੇਵਾ ਨਿਭਾ ਰਹੇ ਨੇ। ਆ ਤੁਸੀਂ ਦੇਖ ਪਾ ਰਹੇ ਹੋ ਖੁਦ ਸਰਪੰਚ ਸਾਹਿਬ ਵੀ ਜਿਹੜੇ ਆ ਉਹ ਉੱਥੇ ਸੇਵਾ। ਔਰ ਆ ਤੁਸੀਂ ਦੇਖ ਪਾ ਰਹੇ ਹੋ ਕਿ ਇੱਧਰ ਵੀ ਸੇਵਾਦਾਰ ਜਿਹੜੇ ਆ ਉਹ ਲੱਗੇ ਹੋਏ ਨੇ ਔਰ ਬਰਤਨਾਂ ਦੀ ਜਿਹੜੀ ਆ ਉਹ ਇੱਧਰ ਸੇਵਾ ਕਰ ਰਹੇ ਨੇ। ਵਾਕਿਆ ਹੀ ਬਿਲਕੁਲ ਰਲ ਮਿਲ ਕੇ ਹੀ ਆ ਜੋ ਕੁਝ ਵੀ ਹੈਗਾ ਉਹ ਕੀਤਾ ਜਾਂਦਾ ਆ, ਕਿਉਂਕਿ ਇਹ ਉੱਪਰੋਂ ਤਪਦੀ ਧੁੱਪ ਹੈਗੀ ਆ ਔਰ ਮੌਸਮ ਵੀ ਕਾਫੀ ਗਰਮੀ ਦਾ ਹੈਗਾ ਆ, ਲੇਕਿਨ ਰਲ ਮਿਲ ਕੇ ਹੀ ਇਹ ਜਿਹੜਾ ਆ ਕਿ ਕੰਮ ਹੁੰਦੇ ਨੇ। ਔਰ ਦੇਖ ਪਾ ਰਹੇ ਹੋ, ਔਰ ਆ ਦੇਖ ਪਾ ਰਹੇ ਹੋ ਤੁਸੀਂ, ਔਰ ਤੁਸੀਂ ਦੇਖ ਪਾ ਰਹੇ ਹੋ ਇੱਧਰ ਜਿਹੜੇ ਆ ਸੇਵਾਦਾਰ ਜਿਹੜੇ ਆ ਉਹ ਸੇਵਾ ਕਰ ਰਹੇ ਨੇ, ਕਿਉਂਕਿ ਗਰਮੀ ਦਾ ਜਿਹੜਾ ਉਹ ਕਾਫੀ ਮੌਸਮ ਹੈ। ਮੇਰੀ ਕੋਸ਼ਿਸ਼ ਹੈਗੀ ਕਿ ਜਿੰਨੇ ਵੀ ਸੇਵਾਦਾਰ ਜਿਹੜੇ ਉਹ ਸੇਵਾ ਨਿਭਾ ਰਹੇ ਨੇ, ਉਹਨਾਂ ਦੀ ਸਾਰੀ ਤਸਵੀਰ ਜਿਹੜੀ ਆ ਉਹ ਇਸ ਦੇ ਵਿੱਚ ਆਵੇ। ਇੱਕ ਉਹ ਬੰਦਾ ਬਹੁਤ ਬੋਲੀ ਜਾਂਦਾ, ਕੌਣ? ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।